ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਮਨ ਚੀਮਾ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਜਦੋਂ ਤੋਂ ਸੱਤਾ ਦੇ ਵਿੱਚ ਆਏ ਨੇ, ਬਹੁਤ ਸਾਰੇ ਦੇਸ਼ਾਂ ਨੂੰ ਲੈ ਕੇ ਲਗਾਤਾਰ ਬਿਆਨ ਦਿੱਤੇ ਜਾ ਰਹੇ ਨੇ। ਹਾਲਾਂਕਿ ਭਾਰਤ ਪਾਕਿਸਤਾਨ ਦੀ ਜਿਹੜਾ ਜੰਗ ਚੱਲਦੀ ਹੈ, ਉਸ ਨੂੰ ਲੈ ਕੇ ਜੰਗਬੰਦੀ ਕਰਵਾਈ ਜਾਂਦੀ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਟਵੀਟ ਕਰਕੇ ਜਾਣਕਾਰੀ ਦਿੰਦੇ ਨੇ ਤੇ ਉਸ ਤੋਂ ਬਾਅਦ ਰਸ਼ੀਆ ਯੂਕਰੇਨ ਦੀ ਲੜਾਈ ਨੂੰ ਲੈ ਕੇ, ਇਜ਼ਰਾਈਲ ਤੇ ਇਰਾਨ ਦੀ ਜਿਹੜੀ ਲੜਾਈ ਨੂੰ ਲੈ ਕੇ ਲਗਾਤਾਰ ਬਿਆਨ ਦੇ ਰਹੇ ਨੇ। ਚਰਚਾ ਦੇ ਵਿੱਚ ਰਾਸ਼ਟਰਪਤੀ ਡੋਨਲਡ ਟਰੰਪ ਦੇ ਬਿਆਨ ਵੀ ਚੱਲ ਰਹੇ ਨੇ, ਪਰ ਇਹ ਸਭ ਦੇ ਵਿਚਾਲੇ ਇਰਾਨ ਨੂੰ ਜਿਹੜਾ ਬੇਸ਼ਰਤ ਸਮਰਪਣ ਕਰਨ ਨੂੰ ਲੈ ਕੇ ਜਿਹੜਾ ਜੋ ਉਹਨਾਂ ਦੇ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ, ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਜਿਹੜਾ ਇੱਕ ਸਖਤ ਸੁਨੇਹਾ ਇਰਾਨ ਨੂੰ ਜਿਹੜਾ ਭੇਜਿਆ ਗਿਆ। ਅਮਰੀਕਾ ਦੇ ਪੂਰਵ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਵੱਡਾ ਜਿਹੜਾ ਬਿਆਨ ਦਿੱਤਾ ਤੇ ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਇਰਾਨ ਨੂੰ ਜਿਹੜਾ ਬੇਸ਼ਰਤੀ ਸਮਰਪਣ ਕਰਨ ਦੀ ਜਿਹੜੀ ਮੰਗ ਕੀਤੀ ਹੈ। ਉਹਨਾਂ ਨੇ ਜਿਹੜੀ ਚੇਤਾਵਨੀ ਵੀ ਦਿੱਤੀ ਹੈ ਕਿ ਅਮਰੀਕਾ ਦੇ ਵੱਲੋਂ ਇਰਾਨ ਦੇ ਵੱਲੋਂ ਜਿਹੜਾ ਅਮਰੀਕੀ ਸੈਨਿਕਾਂ ਜਾਂ ਫਿਰ ਨਾਗਰਿਕਾਂ ਦੇ ਉੱਤੇ ਕੋਈ ਵੀ ਹਮਲਾ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਤੇ ਉਸ ਦੇ ਨਾਲ ਉਹਨਾਂ ਇਹ ਵੀ ਲਿਖਿਆ ਕਿ ਸਾਨੂੰ ਪਤਾ ਹੈ ਕਿ ਖਾਮਨਈ ਕਿੱਥੇ ਲੁਕਿਆ ਹੋਇਆ। ਡੋਨਲਡ ਟਰੰਪ ਦੇ ਵੱਲੋਂ ਵੱਡਾ ਦਾਅਵਾ ਕੀਤਾ ਗਿਆ। ਉਹਨਾਂ ਕਿਹਾ ਕਿ ਸਾਨੂੰ ਪਤਾ ਹੈ ਕਿ ਇਰਾਨ ਦਾ ਸੁਪਰੀਮ ਲੀਡਰ ਜਿਹੜਾ ਖਾਮਨਈ ਜਿਹੜਾ ਕਿੱਥੇ ਲੁਕਿਆ ਹੋਇਆ। ਉਹ ਕਿਹਾ ਕਿ ਉਹ ਸੌਖਾ ਟਾਰਗੇਟ ਹੈ, ਪਰ ਅਸੀਂ ਉਸ ਨੂੰ ਮਾਰਨ ਨਹੀਂ ਜਾ ਰਹੇ ਤੇ ਘੱਟੋ ਘੱਟ ਇਸ ਵੇਲੇ ਤਾਂ ਜਮਾ ਨਹੀਂ। ਤੇ ਇਸ ਦੇ ਨਾਲ ਉਹਨਾਂ ਇਹ ਵੀ ਕਿਹਾ ਕਿ ਇਹ ਬਿਆਨ ਸਿੱਧਾ ਇਰਾਨੀ ਆਲੋਚਕਾਂ ਵੱਲੋਂ ਸੰਭਾਵਿਤ ਹਮਲੇ ਦੀ ਧਮਕੀ ਵਜੋਂ ਦੇਖਿਆ ਜਾ ਰਿਹਾ ਹੈ। ਪਿਛਲੇ ਕਈ ਹਫ਼ਤਿਆਂ ਦੌਰਾਨ ਮਿਡਲ ਈਸਟ ਦੇ ਵਿੱਚ ਵੱਧ ਰਹੀ ਤਣਾਅ ਭਰੀ ਸਥਿਤੀ ਦੇ ਸੰਦੇਸ਼ ਦੇਣ ਵਜੋਂ ਹੈ। ਤੇ ਨਾਲ ਦੀ ਨਾਲ ਡੋਨਲਡ ਟਰੰਪ ਦੇ ਵੱਲੋਂ ਇਹ ਵੀ ਗੱਲ ਫਿਰ ਤੋਂ ਕਹੀ ਗਿਆ ਕਿ ਅਸੀਂ ਸੈਨਿਕਾਂ ਜਾਂ ਨਾਗਰਿਕਾਂ ਦੇ ਉੱਪਰ ਹਮਲੇ ਨਹੀਂ ਸਹੇਰਦੇ। ਤੇ ਨਾਲ ਕਿਹਾ ਗਿਆ ਕਿ ਅਸੀਂ ਨਹੀਂ ਚਾਹੁੰਦੇ ਕਿ ਇਰਾਨ ਵੱਲੋਂ ਨਾਗਰਿਕਾਂ ਜਾਂ ਫਿਰ ਸਾਡੀਆਂ ਫੌਜਾਂ ਦੇ ਉੱਪਰ ਮਿਜ਼ਾਈਲ ਹਮਲੇ ਹੋਣ। ਸਾਡੇ ਸਬਰ ਦੀ ਹੱਦ ਖਤਮ ਹੁੰਦੀ ਹੈ। ਇਸ ਟਿੱਪਣੀ ਤੋਂ ਬਾਅਦ ਇਹ ਅਨੁਮਾਨ ਲਾਇਆ ਜਾ ਸਕਦਾ ਕਿ ਅਮਰੀਕਾ, ਖਾਸ ਕਰਕੇ ਟਰੰਪ, ਇਰਾਨ ਨਾਲ ਸਿੱਧੀ ਟੱਕਰ ਲੈਣ ਲਈ ਤਿਆਰ ਹੋ ਸਕਦੇ ਹਨ ਜੇਕਰ ਹਾਲਾਤ ਖਰਾਬ ਹੋਏ ਤਾਂ। ਅਮਰੀਕਾ ਅਤੇ ਇਰਾਨ ਵਿਚਕਾਰ ਲੰਬਾ ਵਿਵਾਦ ਚੱਲਿਆ ਲਗਾ। ਪਹਿਲਾਂ 2015 ਦੇ ਵਿੱਚ ਇਰਾਨ ਨੇ P5+1 ਦੇਸ਼ਾਂ ਨਾਲ ਨਿਊਕਲੀਅਰ ਸਮਝੌਤਾ ਕੀਤਾ ਸੀ, ਜਿਸ ਦੇ ਵਿੱਚ JCPOA ਜਿਸ ਨੂੰ ਕਿਹਾ ਜਾਂਦਾ ਸੀ, ਤੇ 2018 ਦੇ ਵਿੱਚ ਟਰੰਪ ਨੇ ਸਮਝੌਤਾ ਤੋੜ ਦਿੱਤਾ ਸੀ ਤੇ ਇਰਾਨ ਤੇ ਸਖਤ ਪਾਬੰਦੀਆਂ ਲਗਾ ਦਿੱਤੀਆਂ ਸੀ। ਤੇ ਫਿਰ ਜਨਵਰੀ 2020 ਦੇ ਵਿੱਚ ਅਮਰੀਕਾ ਨੇ ਬਗਦਾਦ ਵਿੱਚ ਡਰੋਨ ਹਮਲੇ 'ਚ ਇਰਾਨ ਦੇ ਆਈਆਨ ਲੀਡਰ ਜਨਰਲ ਕਾਸਿਮ ਸੁਲੇਮਾਨੀ ਨੂੰ ਜਿਹੜਾ ਮਾਰ ਦਿੱਤਾ ਸੀ। ਤੇ ਇਸ ਤੋਂ ਬਾਅਦ ਇਰਾਨ ਦੇ ਵੱਲੋਂ ਅਮਰੀਕੀ ਬੇਸ ਉੱਤੇ ਬੈਲਿਸਟਿਕ ਮਿਸਾਈਲ ਦੇ ਨਾਲ ਹਮਲੇ ਕੀਤੇ ਗਏ ਸੀ। ਪਰ ਜੇਕਰ ਮੌਜੂਦਾ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਸਾਲ 2024 ਅਤੇ 2025 ਦੌਰਾਨ ਇਜ਼ਰਾਈਲ ਤੇ ਹਮਾਸ ਵਿਚਕਾਰ ਚੱਲ ਰਹੇ ਜੰਗੀ ਹਾਲਾਤ ਤੇ ਲੈਬਨਾਨ ਅਤੇ ਜਿਹੜਾ ਹਿਜ਼ਬੁੱਲਾਹ ਦੀ ਐਕਟੀਵਿਟੀ ਅਤੇ ਇਰਾਨੀ ਹਥਿਆਰਾਂ ਦੀ ਸਪਲਾਈ ਨੇ ਖੇਤਰ ਨੂੰ ਹੋਰ ਗੰਭੀਰ ਬਣਾ ਦਿੱਤਾ। ਇਹਨਾਂ ਸਾਰੇ ਹਾਲਾਤਾਂ ਵਿੱਚ ਅਮਰੀਕਾ ਤੇ ਇਰਾਨ ਦੇ ਜਿਹੜੇ ਰਾਜਨੀਤਿਕ ਟੱਕਰ ਹੋਰ ਉਤਸ਼ਾਹਿਤ ਹੋ ਰਹੇ ਨੇ। ਤਾਂ ਜਿਹੜਾ ਇੱਕ ਵਾਰ ਫਿਰ ਤੋਂ ਜਿਹੜਾ ਬਹੁਤ ਵੱਡਾ ਬਿਆਨ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਦਿੱਤਾ ਗਿਆ। ਉਹਨਾਂ ਦੇ ਵੱਲੋਂ ਜਿਹੜਾ ਇਰਾਨ ਨੂੰ ਲੈ ਕੇ ਸਿੱਧੀ ਗੱਲ ਕਹਿ ਦਿੱਤੀ ਗਿਆ ਕਿ ਬਿਨਾਂ ਸ਼ਰਤ ਜਿਹੜਾ ਸਮਰਪਣ ਆ ਜਿਹੜਾ ਉਹ ਕੀਤਾ ਜਾਵੇ, ਜਾਣੀ ਕਿ ਸਿੱਧੇ ਤੌਰ ਤੇ ਇੱਕ ਵਾਰ ਫਿਰ ਤੋਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਜਿੱਥੇ ਲਗਾਤਾਰ ਅਜਿਹੇ ਬਿਆਨ ਦੇ ਰਹੇ ਨੇ ਜੋ ਹਰ ਵਕਤ ਚਰਚਾ ਦੇ ਵਿੱਚ ਰਹਿੰਦੇ ਨੇ, ਤਾਂ ਇੱਕ ਵਾਰ ਫਿਰ ਤੋਂ ਇਰਾਨ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਅਸੀਂ ਸੈਨਿਕਾਂ ਜਾਂ ਨਾਗਰਿਕਾਂ ਦੇ ਉੱਪਰ ਹਮਲੇ ਨਹੀਂ ਸੇਰਦੇ। ਤੇ ਇਸ ਤੋਂ ਬਾਅਦ ਉਹਨਾਂ ਪਹਿਲਾਂ ਇਹ ਵੀ ਗੱਲ ਆਖੀ ਗਈ ਸੀ ਕਿ ਸਾਨੂੰ ਪਤਾ ਖਾਮਨਈ ਜਿਹੜਾ ਕਿੱਥੇ ਲੁਕਿਆ ਹੋਇਆ। ਡੋਨਲਡ ਟਰੰਪ ਦੇ ਵੱਲੋਂ ਇਹ ਕਿਹਾ ਸੀ ਕਿ ਪਰ ਅਸੀਂ ਉਸ ਨੂੰ ਮਾਰਨ ਨਹੀਂ ਜਾ ਰਹੇ, ਘੱਟੋ ਘੱਟ ਇਸ ਵੇਲੇ ਤਾਂ ਨਹੀਂ, ਜਾਣੀ ਕਿ ਇਰਾਨ ਦੇ ਸੁਪਰੀਮ ਲੀਡਰ ਖਾਮਨਈ ਨੂੰ ਲੈ ਕੇ ਜਿਹੜਾ ਵੱਡਾ ਬਿਆਨ ਡੋਨਲਡ ਟਰੰਪ ਅਮਰੀਕਾ ਦੇ ਰਾਸ਼ਟਰਪਤੀ ਦੇ ਵੱਲੋਂ ਦਿੱਤਾ ਗਿਆ। ਸਿੱਧੇ ਤੌਰ ਤੇ ਬਿਨਾਂ ਸ਼ਰਤ ਸਮਰਪਣ ਨੂੰ ਲੈ ਕੇ ਵੀ ਇਰਾਨ ਨੂੰ ਸਿੱਧਾ ਬਿਆਨ ਡੋਨਲਡ ਟਰੰਪ ਉਹਨਾਂ ਦੇ ਵੱਲੋਂ ਦਿੱਤਾ ਗਿਆ ਹੈ।